ਜਦੋਂ ਇੱਕ ਥਾਣੇਦਾਰ ਕਿਸੇ ਵੱਡੇ ਅਫਸਰ ਨਾਲ, ਆਈਪੀਐਸ ਨਾਲ ਪੈਗ ਸੈਗ ਸਾਂਝਾ ਕਰਦਾ, ਫਿਰ ਆਪਣੀ ਔਕਾਤ ਭੁੱਲ ਜਾਂਦਾ। ਉਹ ਜਿੱਥੇ ਉੱਪਰ ਲਿਆਂਦਾ ਜਦੋਂ ਛਤਰ ਛਾਇਆ, ਉੱਥੇ ਕਿਹੜਾ ਕਰਨਲ ਕਿਹੜਾ ਜਰਨਲ, ਉਹਨਾਂ ਭੂਤ ਸਵਾਰ ਹੀ ਐਸਾ ਹੋਇਆ ਪਿਆ ਹੁੰਦਾ ਵੀ ਯਾਰ ਛੇ ਦਿਨ ਹੋ ਗਏ ਐਫ ਆਈ ਆਰ ਕਿਉਂ ਨਹੀਂ ਦਰਜ ਹੋਈ? ਮੈਨੂੰ ਇਹ ਸੀ ਵੀ ਕਾਲੀ ਭੇਡ ਸਾਡੀ ਫੌਜੀਆਂ ਚੋਂ ਕੋਈ ਕਰ ਕਰ ਰਹੀ ਹੈ, ਪਰ ਉਹੀ ਗੱਲ ਸੱਚ ਨਿਕਲ ਹੀ ਨਾ ਸਾਹਮਣੇ।
ਕਿਵੇਂ ਕੀ ਨਿਕਲੀ?
ਕਿਉਂ ਅਮਰਦੀਪ ਦੀ ਰਾਤ ਪ੍ਰੈਸ ਨੋਟ ਆ ਗਿਆ, ਕਿਉਂ ਵੀ ਆਪਦੇ ਘਰੇ ਤੂੰ ਮੁਲਜ਼ਮਾਂ ਨੂੰ ਲਈ ਬੈਠਾ, ਫਿਰ ਤੂੰ ਐਡਾ ਕਿੱਡਾ ਕੁ ਹੋ ਗਿਆ, ਠੀਕ ਹੈ ਤੂੰ ਮੇਜਰ ਹੈ ਆਰਮੀ ਦਾ ਰਿਹਾ, ਠੀਕ ਹੈ ਕੈਪਟਨ ਅਮਰਿੰਦਰ ਨਾਲ ਰਹਿ ਗਿਆ, ਕਿਹੜਾ ਖੁਦਾ ਬਣ ਗਿਆ ਤੂੰ? ਤਾਂ ਉਹ ਜਿਹੜੇ ਬਾਰਾਂ ਪੁਲਿਸ ਅਫਸਰ ਸੀਗੇ, ਉਹ ਨਾਨਕ ਸਿੰਘ ਦੀ ਨਲਾਇਕੀ ਦੇ ਨਾਲ ਉਹ ਬਾਰਾਂ ਬੱਚਿਆਂ ਦਾ ਭਵਿੱਖ ਖਤਮ ਹੋ ਗਿਆ, ਉਹ ਪਰਿਵਾਰ ਖਤਮ ਹੋ ਗਏ। ਪਰ ਉੱਥੇ ਐਸਐਸਪੀ ਸਾਹਿਬ ਨੇ ਕਰਨਲ ਸਾਹਿਬ ਦੀ ਮਿਸਿਜ ਨੂੰ ਜਲੀਲ ਕੀਤਾ, ਜਿੱਥੋਂ ਸਾਡਾ ਸਾਰੇ ਫੌਜੀਆਂ ਦਾ ਖੂਨ ਜਿਹੜਾ ਖੌਲੇ। ਹੁਣ ਜੇ ਤਾਂ ਕਰਨਲ ਸਾਹਿਬ ਦੀ ਮੇਮ ਸਾਹਿਬ ਵੀ ਕਹੇ ਵੀ ਮੈਂ ਕੱਲੀ ਰਾਜੀਨਾਮਾ ਕਰ ਲੂੰ, ਹੁਣ ਅਸੀਂ ਨਹੀਂ ਕਰਨ ਦਿੰਦੇ। ਇਹ ਘਰ ਦੀ ਖੇਡ ਨਹੀਂ ਹੈ, ਕੋਈ ਬਠਿੰਡੇੋਂ ਚੱਲ ਕੇ ਆਇਆ, ਕੋਈ ਅੰਮ੍ਰਿਤਸਰੋਂ ਚੱਲ ਕੇ ਆਇਆ। ਹੁਣ ਤਾਂ ਜੋ ਸਾਡੇ ਭਾਈਚਾਰਾ ਲੱਗਿਆ ਅੱਗੇ, ਜਿਨ੍ਹਾਂ ਨੇ ਮੁੱਦਾ ਚੁੱਕਿਆ, ਹੁਣ ਤਾਂ ਉਹੀ ਕਰਨਗੇ ਵੀ ਕੀ ਕਰਨਾ। ਜੇ ਪੰਜਾਬ ਦੇ ਸੈਨਿਕ ਅਸੀਂ ਸਾਰੇ ਇਕੱਠੇ ਹੋ ਗਏ, ਅਸੀਂ ਯਾਰ ਸਰਕਾਰ ਦਾ ਤਖਤਾ ਪਲਟ ਦਾਂਗੇ ਭਗਵੰਤ ਮਾਨ ਕਿਸੇ ਭੁਲੇਖੇ 'ਚ, ਕਿਉਂਕਿ ਭਗਵੰਤ ਮਾਨ ਦੀ ਪਤਾ ਨਹੀਂ ਕੀ ਮਜਬੂਰੀ ਹੈਗੀ। ਅੱਗੇ ਤਾਂ ਹਰ ਗੱਲ ਨੂੰ ਚੱਕਦਾ ਸੀ, ਅੱਜ ਕੀ ਖਾ ਗਿਆ ਵੀ ਅੱਜ ਐਡਾ ਬੜਾ ਮਾਮਲਾ ਇੰਡੀਆ ਲੈਵਲ ਤੇ ਚਲਿਆ ਗਿਆ, ਵਿਦੇਸ਼ਾਂ 'ਚ ਚਲਿਆ ਗਿਆ, ਉਹ ਬੋਲੇ ਹੀ ਨਹੀਂ। ਜੇ ਫੇਕ ਐਨਕਾਊਂਟਰਾਂ ਦੀ ਸਜ਼ਾ ਹੋ ਰਹੀ ਹੈ, ਉਹ 'ਚ ਕੋਈ ਆਈਪੀਐਸ ਅਫਸਰ ਨਹੀਂ ਹੈ, ਉਹ 'ਚ ਹੌਲਦਾਰ ਤੋਂ ਲੈ ਕੇ ਡੀਐਸਪੀ ਤੱਕ ਦੇ ਬੰਦੇ ਨੇ। ਇਹਨਾਂ ਨੇ ਸਾਡੇ ਪੰਜ ਪਰਸੈਂਟ ਬੰਦਿਆਂ ਨੂੰ, ਪੁਲਿਸ ਦਿਆਂ ਨੂੰ ਇਹ ਖੁੱਲ੍ਹੀ ਛੁੱਟੀ ਦੇ ਦਿੰਦੇ ਨੇ ਵੀ ਆ ਫੇਕ ਐਨਕਾਊਂਟਰ ਕਰਨੇ ਨੇ, ਤੁਸੀਂ ਲੁੱਟ ਮਾਰ ਜਿੰਨੀ ਮਰਜ਼ੀ ਕਰ ਲਓ। ਸਾਡੇ ਨਾਲ ਇਹ ਸੂਬੇਦਾਰਾਂ ਨਾਲ, ਹੌਲਦਾਰਾਂ ਨਾਲ, ਜਵਾਨਾਂ ਨਾਲ ਪਹਿਲਾਂ ਵੀ ਹੁੰਦਾ, ਪਰ ਅਫਸਰ ਸਾਡੇ ਨਾਲ ਕਦੇ ਨਹੀਂ ਆਏ ਫੌਜ ਦੇ। ਪਰ ਇਹ ਗੱਲ ਮੈਂ ਕਹਿੰਦਾ ਵੀ ਸਵਾਦ ਆ ਗਿਆ, ਜੇ ਇੱਕ ਅਫਸਰ ਨਾਲ ਵਾਪਰੀ ਤਾਂ ਅੱਜ ਮੇਮਾਂ ਆ ਗਈਆਂ ਨਾ ਦਰੀ ਦੇ ਉੱਤੇ, ਸਵਾਦ ਤਾਂ ਹੁਣ ਸਾਡੇ ਕਿਸੇ ਜਵਾਨ ਨਾਲ ਵੀ ਵਾਪਰੂ, ਫੇਰ ਵੀ ਸਾਡੇ ਸਟੇਜ ਤੇ।
ਇਸ ਵਕਤ ਪਟਿਆਲਾ ਦੇ ਵਿੱਚ ਆ ਸੰਘਰਸ਼ ਚੱਲ ਰਿਹਾ ਸਾਬਕਾ ਸੈਨਿਕਾਂ ਵੱਲੋਂ ਇੱਕ ਮੌਜੂਦਾ ਕਰਨਲ ਦੇ ਹੱਕ ਦੇ ਵਿੱਚ, ਜਿਹੜੀ ਪਿਛਲੇ ਦਿਨੀ ਕੁੱਟਮਾਰ ਹੋਈ ਉਹਦੇ ਵਿੱਚ। ਸਾਡੇ ਨਾਲ ਮੋਹਨ ਸਿੰਘ ਭੇੜਪੁਰਾ ਨੇ, ਸਾਬਕਾ ਸੈਨਿਕ ਵੀ ਨੇ ਤੇ ਕਾਨੂੰਗੋ ਯੂਨੀਅਨ ਦੇ ਸੂਬਾ ਪ੍ਰਧਾਨ ਵੀ ਰਹੇ ਨੇ। ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ, ਉਹਨਾਂ ਨੇ ਵੀ ਬੜੇ ਸੰਘਰਸ਼ ਦੇਖੇ ਨੇ। ਕਿਵੇਂ ਦੇਖਦੇ ਹੋ ਜੀ ਇਹ ਮਾਮਲੇ ਨੂੰ? ਫੌਜ ਜਿਹੜਾ ਪੁਲਿਸ ਦਾ ਰੂਪ ਇੱਕ ਕਰਨਲ ਪ੍ਰਤੀ ਜਾਂ ਸੁਸਾਇਟੀ ਪ੍ਰਤੀ ਇਸ ਤਰੀਕੇ ਦੇ ਰੂਪ ਨੂੰ ਕਿਵੇਂ ਦੇਖਦੇ?
ਇਹ ਜਿਹੜਾ ਰੂਪ ਹੈ ਕੋਈ ਅੱਜ ਨਹੀਂ ਨਵਾਂ ਹੋ ਗਿਆ, ਇਹ ਸ਼ੁਰੂ ਤੋਂ ਹੀ ਚੱਲਦਾ ਆ। ਖਾਸ ਕਰਕੇ ਉੱਨੀ ਸੌ ਅਠੱਤਰ ਤੋਂ ਬਿਆਸੀ, ਤਰਾਸੀ, ਬਾਨਵੇਂ ਵਾਲਾ ਸਮਾਂ ਸਾਰਾ ਅਸੀਂ ਦੇਖਿਆ।
ਜੀ।
ਤੁਸੀਂ ਪੰਜਾਬ 'ਚ ਦੇਖਿਆ ਕਦੇ ਵੀ ਕਿਸੇ ਆਈਪੀਐਸ ਅਫਸਰ ਨੂੰ ਸਜ਼ਾ ਨਹੀਂ ਹੋਈ, ਕਿਉਂਕਿ ਇਹਨਾਂ ਨੇ ਸਾਡੇ, ਠੀਕ ਹੈ ਇੱਥੇ ਸੈਨਿਕ ਭਾਈ ਗੁੱਸੇ 'ਚ ਪੰਜਾਬ ਪੁਲਿਸ ਮੁਰਦਾਬਾਦ ਦੇ ਨਾਅਰੇ ਮਾਰ ਰਹੇ ਨੇ। ਮੈਂ ਸੁਸਾਇਟੀ 'ਚ, ਫੌਜ 'ਚ ਮੈਂ ਪੰਜ ਸਾਲ ਰਿਹਾ, ਇਸ ਸੁਸਾਇਟੀ ਦੇ ਵਿੱਚ ਮੈਨੂੰ ਪੈਂਤੀ ਸਾਲ ਹੋ ਗਏ। ਇੱਥੇ ਪਚਾਨਵੇਂ ਪਰਸੈਂਟ ਪੁਲਿਸ ਬਹੁਤ ਅੱਛੀ ਹੈ, ਪਰ ਪੰਜ ਪਰਸੈਂਟ ਐਸੇ ਲੋਕ ਨੇ, ਉਹ ਕੋਈ ਸਰਕਾਰ ਹੋਵੇ ਉਹਦੇ 'ਚ ਉਹ ਮੂਹਰਲੀ ਕੀਲੀ ਹੁੰਦੇ ਨੇ। ਕਿਉਂਕਿ ਅੱਜ ਤੁਸੀਂ ਦੇਖ ਰਹੇ ਹੋਣਾ ਵੀ ਸੀਬੀਆਈ ਅਦਾਲਤਾਂ ਦੇ ਵਿੱਚ ਜੇ ਫੇਕ ਐਨਕਾਊਂਟਰਾਂ ਦੀ ਸਜ਼ਾ ਹੋ ਰਹੀ ਹੈ, ਉਹ 'ਚ ਕੋਈ ਆਈਪੀਐਸ ਅਫਸਰ ਨਹੀਂ ਹੈ, ਉਹ 'ਚ ਹੌਲਦਾਰ ਤੋਂ ਲੈ ਕੇ ਡੀਐਸਪੀ ਤੱਕ ਦੇ ਬੰਦੇ ਨੇ। ਇਹਨਾਂ ਨੇ ਸਾਡੇ ਪੰਜ ਪਰਸੈਂਟ ਬੰਦਿਆਂ ਨੂੰ, ਪੁਲਿਸ ਦਿਆਂ ਨੂੰ ਇਹ ਖੁੱਲ੍ਹੀ ਛੁੱਟੀ ਦੇ ਦਿੰਦੇ ਨੇ ਵੀ ਆ ਫੇਕ ਐਨਕਾਊਂਟਰ ਕਰਨੇ ਨੇ, ਤੁਸੀਂ ਲੁੱਟ ਮਾਰ ਜਿੰਨੀ ਮਰਜ਼ੀ ਕਰ ਲਓ।
ਇਹ ਹੋਣ ਵਾਲੀ ਟੀਮ ਜਿਹੜੀ ਆ ਗਾਹਾਂ, ਇਹ ਵੀ ਇਹ ਪੈਦਾ ਕਰ ਰਹੀ ਸੀ ਚੀਜ਼, ਕਿਉਂਕਿ ਹੁਣ ਆਪਣੇ ਸੁਸਾਇਟੀ ਦੇ ਵਿੱਚ ਚਰਚਾ ਸ਼ੁਰੂ ਹੋ ਗਈ ਹੈ, ਖੁੰਡ ਚਰਚਾ ਸ਼ੁਰੂ ਹੋ ਗਈ ਹੈ ਵੀ ਫੇਕ ਐਨਕਾਊਂਟਰ ਫਿਰ ਸਾਡੇ ਸ਼ੁਰੂ ਹੋ ਗਏ ਨੇ। ਹੁਣ ਉਸੇ ਦਿਨ ਦੇਖੋ ਤੁਸੀਂ ਵੀ ਇਹ ਫੇਕ ਐਨਕਾਊਂਟਰ ਜੋ ਸੁਸਾਇਟੀ, ਮੈਂ ਨਹੀਂ ਕਹਿ ਰਿਹਾ, ਸੁਸਾਇਟੀ ਕਹਿ ਰਹੀ ਆ ਵੀ ਜਿਹੜਾ ਖੰਨੇ ਵਾਲਾ ਮੁੰਡਾ ਮਰਿਆ ਵੀ ਉਹ ਵੀ ਫੇਕ ਐਨਕਾਊਂਟਰ ਹੈ। ਇਹ ਚਰਚਾ ਹੋ ਗਈ, ਮੀਡੀਆ ਤੇ ਵੀ ਸ਼ੁਰੂ ਹੋ ਗਈ ਆ। ਤਾਂ ਉਹ ਕਰਕੇ ਉਸ ਦਿਨ ਇਹ ਹੋ ਸਕਦਾ ਜਿਹੜੇ ਰਾਤ ਦਾ ਬਾਰਾਂ ਵਜੇ ਜਾਣਾ, ਕਿਉਂਕਿ ਉਸੇ ਦਿਨ ਇਹਨਾਂ ਨੂੰ ਇਨਾਮ ਵੀ ਮਿਲਿਆ ਦਸ ਲੱਖ ਰੁਪਈਆ। ਮੇਰਾ ਆਪਣਾ ਅੰਦਾਜ਼ਾ ਹੈ ਵੀ ਹੋ ਸਕਦਾ ਪੁਲਿਸ ਅਫਸਰਾਂ ਨਾਲ ਇਹ ਪੈਗ ਸ਼ੈਗ ਵੀ ਸਾਂਝਾ ਕਰਕੇ ਗਏ ਹੋਣਗੇ। ਜਦੋਂ ਇੱਕ ਥਾਣੇਦਾਰ ਕਿਸੇ ਵੱਡੇ ਅਫਸਰ ਨਾਲ, ਆਈਪੀਐਸ ਨਾਲ ਪੈਗ ਸੈਗ ਸਾਂਝਾ ਕਰਦਾ, ਫਿਰ ਆਪਣੀ ਔਕਾਤ ਭੁੱਲ ਜਾਂਦਾ, ਕਿਉਂਕਿ ਇੱਕ ਪੰਜਾਬੀ ਦੀ ਕਹਾਵਤ ਆ ਵੀ ਚੱਕੀ ਨੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ।
ਠੀਕ ਹੈ।
ਉਹ ਜਿੱਥੇ ਉੱਪਰ ਲਿਆਂਦਾ ਜਦੋਂ ਛਤਰ ਛਾਇਆ, ਉੱਥੇ ਕਿਹੜਾ ਕਰਨਲ ਕਿਹੜਾ ਜਰਨਲ, ਉਹਨਾਂ ਭੂਤ ਸਵਾਰ ਹੀ ਐਸਾ ਹੋਇਆ ਪਿਆ ਹੁੰਦਾ। ਬਾਕੀ ਇੱਥੇ ਮੈਂ ਇਹ ਸਮਝੂੰਗਾ ਵੀ ਇੱਥੇ ਮੈਨੂੰ ਕੋਈ ਐਸਐਸਪੀ ਨਾਨਕ ਸਿੰਘ ਦੀ ਮੈਚਿਓਰਟੀ ਨਜ਼ਰ ਨਹੀਂ ਆਈ। ਜੇ ਇਵੇਂ ਮੈਨੂੰ ਕਰਨਲ ਸਾਹਿਬ ਦੀ ਕੋਈ ਗੱਲ ਨਹੀਂ, ਸਾਡੇ ਕਰਨਲ ਸਾਹਿਬ ਤਾਂ ਮਹੀਨੇ 'ਚ ਠੀਕ ਹੋ ਜਾਣਗੇ, ਬੱਚਾ ਵੀ ਠੀਕ ਹੋ ਜਾਊਗਾ। ਜੇ ਇੱਥੇ ਦੂਰਅੰਦੇਸ਼ੀ ਨਾਲ ਦੇਖੀਏ ਤਾਂ ਉਹ ਜਿਹੜੇ ਬਾਰਾਂ ਪੁਲਿਸ ਅਫਸਰ ਸੀਗੇ, ਉਹ ਨਾਨਕ ਸਿੰਘ ਦੀ ਨਲਾਇਕੀ ਦੇ ਨਾਲ ਉਹ ਬਾਰਾਂ ਬੱਚਿਆਂ ਦਾ ਭਵਿੱਖ ਖਤਮ ਹੋ ਗਿਆ, ਉਹ ਪਰਿਵਾਰ ਖਤਮ ਹੋ ਗਏ, ਕਿਉਂਕਿ ਹੁਣ ਮਾਮਲਾ ਜਿਸ ਜਗ੍ਹਾ ਤੇ ਚਲਿਆ ਗਿਆ। ਦੇਖੋ ਸੁਸਾਇਟੀ 'ਚ ਐਸੀ ਕੋਈ ਗੱਲ ਨਹੀਂ, ਕੋਈ ਲੜਾਈ ਝਗੜਾ ਹੁੰਦਾ ਰਾਜੀਨਾਮੇ ਹੋ ਜਾਂਦੇ ਨੇ। ਕਤਲਾਂ ਦੇ ਵੀ ਪੰਜਾਬ 'ਚ ਰਾਜੀਨਾਮੇ ਹੋਣੇ, ਮੈਂ ਖੁਦ ਕਰਿਆ, ਮੇਰੇ ਭਰਾ ਦੇ ਗੋਲੀ ਲੱਗੀ ਸੀ, ਤਿੰਨ ਸੌ ਸੱਤ ਲੱਗੀ ਸੀ, ਅਸੀਂ ਰਾਜੀਨਾਮਾ ਕਰਿਆ, ਹੋ ਜਾਂਦੇ ਨੇ ਰਾਜੀਨਾਮੇ। ਜੇ ਨਾਨਕ ਸਿੰਘ ਸਿਆਣਾ ਹੁੰਦਾ ਤਾਂ ਜਦੇ ਤੁਰੰਤ ਹਸਪੀਟਲ ਪਹੁੰਚਦਾ, ਉਹਨਾਂ ਨੂੰ ਲੈ ਕੇ ਪਹੁੰਚਦਾ, ਉੱਥੇ ਹੀ ਕਰਨਲ ਸਾਹਿਬ ਨੂੰ ਕਹਿੰਦਾ ਵੀ ਦੱਸੋ ਇਹਨਾਂ ਨੂੰ ਕੀ ਸਜ਼ਾ ਦੇਣੀ, ਤਾਂ ਇਸ ਗੱਲ ਨਾਲ ਇਹ ਮਾਮਲਾ ਠੰਡਾ ਹੋ ਜਾਣਾ ਸੀ। ਪਰ ਉੱਥੇ ਐਸਐਸਪੀ ਸਾਹਿਬ ਨੇ ਕਰਨਲ ਸਾਹਿਬ ਦੀ ਮਿਸਜ ਨੂੰ ਜਲੀਲ ਕੀਤਾ, ਜਿੱਥੋਂ ਸਾਡਾ ਸਾਰੇ ਫੌਜੀਆਂ ਦਾ ਖੂਨ ਜਿਹੜਾ ਖੌਲਿਆ। ਇਹ ਮੈਂ ਤਾਂ ਇਹ ਕਹਿੰਦਾ ਵੀ ਕਰਨਲ ਸਾਹਿਬ ਦੀ ਕੁਰਬਾਨੀ ਨਾਲ ਸਾਡੇ ਫੌਜੀਆਂ 'ਚ ਜਾਗਰਤੀ ਆ ਗਈ। ਸਾਡੇ ਨਾਲ ਸੁਸਾਇਟੀ 'ਚ ਪਹਿਲਾਂ ਵੀ ਹੋ ਰਿਹਾ, ਮੈਂ ਤਾਂ ਪੈਂਤੀ ਸਾਲ ਤੋਂ ਦੇਖ ਰਿਹਾ। ਸਾਡੇ ਨਾਲ ਇਹ ਸੂਬੇਦਾਰਾਂ ਨਾਲ, ਹੌਲਦਾਰਾਂ ਨਾਲ, ਜਵਾਨਾਂ ਨਾਲ ਪਹਿਲਾਂ ਵੀ ਹੁੰਦਾ, ਪਰ ਅਫਸਰ ਸਾਡੇ ਨਾਲ ਕਦੇ ਨਹੀਂ ਆਏ ਫੌਜ ਦੇ। ਪਰ ਇਹ ਗੱਲ ਮੈਂ ਕਹਿੰਦਾ ਵੀ ਸਵਾਦ ਆ ਗਿਆ, ਜੇ ਇੱਕ ਅਫਸਰ ਨਾਲ ਵਾਪਰੀ ਤਾਂ ਅੱਜ ਮੇਮਾਂ ਆ ਗਈਆਂ ਨਾ ਦਰੀ ਦੇ ਉੱਤੇ, ਸਵਾਦ ਤਾਂ ਹੁਣ ਸਾਡੇ ਕਿਸੇ ਜਵਾਨ ਨਾਲ ਵੀ ਵਾਪਰੂ, ਫੇਰ ਵੀ ਸਾਡੇ ਸਟੇਜ ਦੇ ਉੱਤੇ। ਪਰ ਜੋ ਸਾਨੂੰ ਹੁਣ ਲੱਗਦਾ ਵੀ ਅਸੀਂ ਇਕੱਠੇ ਹੋਵਾਂਗੇ, ਜੇ ਪੰਜਾਬ ਦੇ ਸੈਨਿਕ ਅਸੀਂ ਸਾਰੇ ਇਕੱਠੇ ਹੋ ਗਏ, ਅਸੀਂ ਯਾਰ ਸਰਕਾਰ ਦਾ ਤਖਤਾ ਪਲਟ ਦਾਂਗੇ ਭਗਵੰਤ ਮਾਨ ਕਿਸੇ ਭੁਲੇਖੇ 'ਚ, ਕਿਉਂਕਿ ਭਗਵੰਤ ਮਾਨ ਦੀ ਪਤਾ ਨਹੀਂ ਕੀ ਮਜਬੂਰੀ ਹੈਗੀ। ਅੱਗੇ ਤਾਂ ਹਰ ਗੱਲ ਨੂੰ ਚੱਕਦਾ ਸੀ, ਅੱਜ ਕੀ ਖਾ ਗਿਆ ਵੀ ਅੱਜ ਐਡਾ ਬੜਾ ਮਾਮਲਾ ਇੰਡੀਆ ਲੈਵਲ ਤੇ ਚਲਿਆ ਗਿਆ, ਵਿਦੇਸ਼ਾਂ 'ਚ ਚਲਿਆ ਗਿਆ, ਉਹ ਬੋਲੇ ਹੀ ਨਹੀਂ। ਕੱਲ ਐਲਓਪੀ ਨੇ, ਲੀਡਰ ਆਫ ਆਪੋਜੀਸ਼ਨ ਨੇ ਇਹ ਮਾਮਲਾ ਚੱਕਿਆ ਵਿਧਾਨ ਸਭਾ ਦੇ ਵਿੱਚ, ਕੋਈ ਮੰਤਰੀ ਨੇ ਜਵਾਬ ਦਿੱਤਾ ਉੱਠ ਕੇ? ਚੀਫ ਮਿਨਿਸਟਰ ਨੂੰ ਪਤਾ ਸੀ ਵੀ ਇਹ ਮਾਮਲਾ ਉੱਠੂਗਾ ਤੇ ਗੈਰ ਹਾਜ਼ਰ ਹੋ ਗਿਆ। ਇੱਕ ਭੱਜ ਕੇ ਤਾਂ ਕੰਮ ਨਹੀਂ ਚੱਲਣਾ, ਕਿਉਂਕਿ ਹੁਣ ਜਿਹੜਾ ਇਹ ਜਿਸ ਸਟੇਜ ਤੇ ਮਾਮਲਾ ਪਹੁੰਚ ਗਿਆ, ਹੁਣ ਨਹੀਂ ਅਸੀਂ ਦਬਣ ਦਿੰਦੇ। ਹੁਣ ਜੇ ਤਾਂ ਕਰਨਲ ਸਾਹਿਬ ਦੀ ਮੇਮ ਸਾਹਿਬ ਵੀ ਕਹੇ ਵੀ ਮੈਂ ਕੱਲੀ ਰਾਜੀਨਾਮਾ ਕਰ ਲੂੰ, ਹੁਣ ਅਸੀਂ ਨਹੀਂ ਕਰਨ ਦਿੰਦੇ। ਇਹ ਘਰ ਦੀ ਖੇਡ ਨਹੀਂ ਹੈ, ਕੋਈ ਬਠਿੰਡੇੋਂ ਚੱਲ ਕੇ ਆਇਆ, ਕੋਈ ਅੰਮ੍ਰਿਤਸਰੋਂ ਚੱਲ ਕੇ ਆਇਆ। ਹੁਣ ਤਾਂ ਜੋ ਸਾਡੇ ਭਾਈਚਾਰਾ ਲੱਗਿਆ ਅੱਗੇ, ਜਿਨ੍ਹਾਂ ਨੇ ਮੁੱਦਾ ਚੁੱਕਿਆ, ਹੁਣ ਤਾਂ ਉਹੀ ਕਰਨਗੇ ਵੀ ਕੀ ਕਰਨਾ। ਹੁਣ ਇਹ ਮੇਮ ਸਾਹਿਬ ਦੇ ਵੀ ਇਕੱਲੇ ਦੇ ਕੋਈ ਹੱਥ ਨਹੀਂ ਹੈਗੀ। ਔਰ ਇੱਥੇ ਮੈਨੂੰ ਪਹਿਲਾਂ ਹੀ ਲੱਗ ਰਿਹਾ ਸੀ ਸਾਡੇ ਵੀ ਯਾਰ ਛੇ ਦਿਨ ਹੋ ਗਏ ਐਫ ਆਈ ਆਰ ਕਿਉਂ ਨਹੀਂ ਦਰਜ ਹੋਈ। ਪਰ ਮੈਨੂੰ ਇਹ ਲੱਗ ਰਿਹਾ ਸੀ ਕਿਉਂਕਿ ਮੇਰਾ ਤਜਰਬਾ ਪੈਂਤੀ ਸਾਲ ਦਾ, ਬਾਕੀ ਵਿਚਾਰੇ ਭੋਲੇ ਹੁੰਦੇ ਨੇ। ਮੈਨੂੰ ਇਹ ਸੀ ਵੀ ਕਾਲੀ ਭੇਡ ਸਾਡੀ ਫੌਜੀਆਂ ਚੋਂ ਕੋਈ ਕਰ ਕਰ ਰਹੀ ਹੈ, ਔਰ ਉਹੀ ਗੱਲ ਸੱਚ ਨਿਕਲ ਹੀ ਨਾ ਸਾਹਮਣੇ।
ਕਿਵੇਂ ਕੀ ਨਿਕਲੀ?
ਕਿਉਂ ਅਮਰਦੀਪ ਦੀ ਰਾਤ ਪ੍ਰੈਸ ਨੋਟ ਆ ਗਿਆ, ਕਿਉਂ ਵੀ ਆਪਦੇ ਘਰੇ ਤੂੰ ਮੁਲਜ਼ਮਾਂ ਨੂੰ ਲਈ ਬੈਠਾ, ਫਿਰ ਤੂੰ ਐਡਾ ਕਿੱਡਾ ਕੁ ਹੋ ਗਿਆ। ਠੀਕ ਹੈ ਤੂੰ ਮੇਜਰ ਹੈ ਆਰਮੀ ਦਾ ਰਿਹਾ, ਠੀਕ ਹੈ ਕੈਪਟਨ ਅਮਰਿੰਦਰ ਨਾਲ ਰਹਿ ਗਿਆ, ਕਿਹੜਾ ਖੁਦਾ ਬਣ ਗਿਆ ਤੂੰ? ਤੂੰ ਮੈਡਮ ਦਾ ਘਰ ਵਾਲਾ ਹਸਪੀਟਲ 'ਚ ਤੇ ਆ, ਉਹਨੂੰ ਘਰੇ ਬੁਲਾ ਰਿਹਾ ਵੀ ਮੈਂ ਉਹ ਬੁਲਾਇਆ ਨੇ ਮਾਫੀ ਮੰਗ ਲਾ। ਇਹ ਮੈਨੂੰ ਪਹਿਲਾਂ ਹੀ ਸ਼ੱਕ ਸੀ ਵੀ ਕੋਈ ਨਾ ਕੋਈ ਫੌਜੀ ਅਫਸਰ ਵਿੱਚ ਗੜਬੜ ਕਰ ਰਿਹਾ ਵੀ ਯਾਰ ਛੇ ਦਿਨ ਹੋ ਗਏ ਵੀ ਇੱਥੇ ਤੱਕ ਕਿਉਂ ਨਹੀਂ ਗੱਲ ਆਈ। ਤੋ ਇਸ ਕਰਕੇ ਹੁਣ ਅਸੀਂ ਇਕੱਠੇ ਹੋਏ ਹਾਂ ਸਾਰੇ। ਚੰਗਾ ਕਰਨਲ ਸਾਹਿਬ ਦੀ ਮੈਂ ਤਾਂ ਕਹੂੰਗਾ, ਦੇਖੋ ਮੈਂ ਤਜਰਬਾ ਮੇਰਾ ਕਿ ਕਰਨਲ ਸਾਹਿਬ ਦੀ ਕੁਰਬਾਨੀ ਨੇ ਇਹ ਰੰਗ ਲਿਆਂਦਾ, ਅਸੀਂ ਸਾਰੇ ਇਕੱਠੇ ਹੋ ਗਏ, ਕਿਉਂਕਿ ਸਾਡੇ ਬਾਕੀ ਬੰਦਿਆਂ ਨਾਲ ਵੀ ਵਾਪਰਦਾ। ਉਹ ਸਾਡੀਆਂ ਜਨਾਨੀਆਂ ਨਹੀਂ ਯਾਰ ਸੁਸਾਇਟੀ 'ਚ ਨਿਕਲੀਆਂ, ਨਹੀਂ ਪੜ੍ਹੀਆਂ ਲਿਖੀਆਂ, ਉਹ ਨਹੀਂ ਚੱਕਦੀਆਂ ਵਿਚਾਰੇ, ਇੱਥੇ ਤੱਕ ਨਹੀਂ ਪਹੁੰਚ ਸਕਦੀਆਂ। ਇਹ ਠੀਕ ਆ ਪੜ੍ਹੀ ਲਿਖੀ ਸੀ, ਪਰਿਵਾਰ political ਵੀ ਹੈ, ਸਾਧੂ ਸਾਹਿਬ ਗਾਈਡ ਕਰਤਾ ਉਹਨਾਂ ਨੇ, ਚੰਗੀ ਗੱਲ ਹੋ ਗਈ ਹੈ ਸੁਸਾਇਟੀ 'ਚ। ਇਹ ਪੰਜਾਬ ਵਾਸਤੇ ਹੀ ਭਲਾ। ਹੁਣ ਮੈਂ ਕਹਿੰਦਾ ਵੀ ਸਾਡੇ ਸਾਰੇ ਫੌਜੀਆਂ ਨੂੰ ਇਕੱਠੇ ਹੋਣਾ ਚਾਹੀਦਾ। ਨਸ਼ੇ ਨੁਸ਼ੇ ਦੀ ਕੀ ਗੱਲ ਕਰਦੇ ਨੇ? ਨਸ਼ਾ ਤਾਂ ਜੇ ਮੇਰਾ ਖਿਆਲ ਅਸੀਂ ਜਿੰਨੇ ਕੁ ਅੱਜ ਇੱਥੇ ਇਕੱਠੇ ਹੋਏ ਹਾਂ, ਅਸੀਂ ਆਈ ਤੇ ਆ ਜਾਈਏ ਨਾ, ਆਈ ਆਈ ਤੇ ਤਾਂ ਸਾਰੇ ਪੰਜਾਬ ਦਾ ਨਸ਼ਾ ਬੰਦ ਕਰ ਦਾਂਗੇ। ਕਿ ਉਹ ਹੁਣ ਤੁਹਾਡਾ ਸਵਾਲ ਹੈ ਕਿਵੇਂ ਕਰ ਸਕਦੇ ਆ? ਇਹਨਾਂ ਦੇ ਹੱਥ ਖੜੇ ਹੱਥ ਖੜੇ ਹੀ ਨੇ, ਇਹ ਕੁਛ ਨਹੀਂ ਰਲੇ ਹੋਏ ਨੇ। ਨਸ਼ਾ ਤਾਂ ਯਾਰ ਇਹ ਵਿਕਾ ਰਹੇ ਨੇ। ਮੈਂ ਕਹਿੰਦਾ ਉਹੀ ਪੰਜ ਪਰਸੈਂਟ ਲੋਕ ਨੇ, ਉਹੀ ਫੇਕ ਐਨਕਾਊਂਟਰ ਕਰ ਰਹੇ ਨੇ, ਉਹੀ ਨਸ਼ੇ ਵਿਕਾ ਰਹੇ ਨੇ, ਉਹੀ ਨਸ਼ੇ ਵਾਲਿਆਂ ਨੂੰ ਸ਼ੈਲਟਰ ਕਰ ਰਹੇ ਨੇ। ਇਹ ਸਾਰੀ ਸੁਸਾਇਟੀ ਜਿਹੜੀ ਸਾਡੀ ਹੈ ਦਬੀ ਬੈਠੀ ਸੀ। ਹੁਣ ਮੈਂ ਕਹਿੰਦਾ ਸਿਵਲ ਸੁਸਾਇਟੀ ਨੂੰ ਇਹ ਨਹੀਂ ਗੱਲ ਵੀ ਅੱਜ ਫੌਜੀ ਨਾਲ ਕਰਨਲ ਨਾਲ ਹੋ ਗਿਆ ਤਾਂ ਅਸੀਂ ਇਕੱਠੇ ਹੋ ਗਏ, ਕਿਸੇ ਪੁਲਿਸ ਅਫਸਰ ਨਾਲ ਵੀ ਹੁੰਦਾ ਤਾਂ ਵੀ ਸਾਨੂੰ ਸੁਸਾਇਟੀ ਨੂੰ ਇਕੱਠਾ ਹੋਣਾ ਚਾਹੀਦਾ। ਉਹ ਵੀ ਇਨਸਾਨ ਨੇ ਯਾਰ। ਮੈਂ ਮੇਰਾ ਆਪਦਾ ਤਜਰਬਾ, ਉਹ ਪਚਾਨਵੇਂ ਪਰਸੈਂਟ ਪੁਲਿਸ ਦੇ ਵਿੱਚ ਅੱਛੇ ਲੋਕ ਨੇ, ਸਾਰੀ ਪੁਲਿਸ ਨਹੀਂ ਮਾੜੀ। ਇਹ ਪੰਜ ਪਰਸੈਂਟ ਜਿਹੜੇ ਗੁੰਡੇ ਨੇ ਉਹ ਪੁਲਿਸ ਵਾਲਿਆਂ ਨੂੰ ਵੀ ਤੰਗ ਕਰਦੇ ਨੇ। ਇਹ ਗੱਲ ਨਹੀਂ ਹੈ ਵੀ ਤੁਸੀਂ ਸੋਚਦੇ ਹੋ ਵੀ ਸੁਸਾਇਟੀ ਨੂੰ ਤੰਗ ਕਰਦੇ ਨੇ, ਉਹਨਾਂ ਨੂੰ ਨਹੀਂ ਨਹੀਂ ਤੰਗ ਕਰਦੇ, ਉਹਨਾਂ ਨੂੰ ਵੀ ਇਹ ਤੰਗ ਕਰਦੇ ਨੇ। ਸੋ ਇਹ ਇੱਕ ਜਾਗਰਤੀ ਪੰਜਾਬ ਦੇ ਅੰਦਰ ਆਈ ਹੈ। ਚਲੋ ਮਤਲਬ ਇਸ ਦੇ ਸਿਰ
ਪੁਲਿਸ ਦਾ ਤਸ਼ੱਦਦ ਕਿਸ ਤਰੀਕੇ ਦਾ ਹੁੰਦਾ? ਤੁਸੀਂ ਵੀ ਕਹਿੰਦੇ ਬਹੁਤ ਹੰਢਾਇਆ।
ਪੁਲਿਸ ਤਸ਼ੱਦਦ ਬਹੁਤ ਬੁਰਾ ਕਰਦੀ ਆ। ਮੈਂ ਤਾਂ ਜੇ ਮੇਰਾ ਖਿਆਲ ਹੈ ਮੈਂ ਫੌਜੀ ਨਾ ਹੁੰਦਾ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਮੇਰੀ ਜਗ੍ਹਾ ਕੋਈ ਹੁੰਦਾ ਹੱਥ ਬੰਨ੍ਹ ਲੈਂਦਾ, ਨਾਲੇ ਜ਼ੁਲਮ ਝੱਲ ਲੈਂਦਾ। ਕਿਉਂਕਿ ਮੈਂ ਤਾਂ ਮਤਲਬ ਇਹ ਸਹੁੰ ਖਾ ਕੇ ਤੁਰਿਆ ਸੀ ਜਦੋਂ ਸਾਡੀ ਪਹਿਲਾਂ ਵੀ ਉਹ ਜਿਹੜਾ ਐਸਐਸਪੀ ਸੀਗਾ ਸ਼ਿਵ ਕੁਮਾਰ, ਉਹ ਇੱਥੇ ਇੰਨਾ ਕੁ ਜ਼ੁਲਮ ਕਰ ਰਿਹਾ ਸੀ, ਸਾਡੇ ਮਹਿਕਮੇ ਦੇ ਅਫਸਰ ਐਸਡੀਐਮ ਡੀਸੀ ਉਹ ਤੋਂ ਡਰਦੇ ਸੀ। ਪਰ ਮੈਂ ਇੱਕ ਪਟਵਾਰੀ ਹੋਣ ਦੇ ਨਾਤੇ, ਇੱਕ ਫੌਜੀ ਹੋਣ ਦੇ ਨਾਤੇ ਮੈਂ ਕਿਹਾ ਯਾਰ ਜੰਗ ਲੜਨੀ ਆ ਇਸ ਬੰਦੇ ਨਾਲ, ਕਿਉਂਕਿ ਉਹ ਜਦੋਂ ਇੱਥੇ ਇੱਕ ਤਹਿਸੀਲਦਾਰ ਨੇ ਰਜਿਸਟਰੀ ਕਰਾ ਕੇ ਗਿਆ, ਉਸ ਰਜਿਸਟਰੀ ਦੇ ਜਿਹੜੇ ਸਟਾਮ ਲੱਗੇ ਉਹ ਸਾਡੇ ਤਹਿਸੀਲਦਾਰ ਨੇ ਕੋਲੋਂ ਲਾਏ ਸੱਤਰ ਹਜ਼ਾਰ ਦੇ। ਤਾਂ ਮੈਨੂੰ ਇਹ ਪਤਾ ਲੱਗ ਗਿਆ, ਮੈਂ ਮੇਰੇ ਐਸਡੀਐਮ ਤਹਿਸੀਲਦਾਰ ਨੂੰ ਚੌਕਸ ਕੀਤਾ ਵੀ ਉਹ ਬੰਦਾ ਆ ਰਿਹਾ ਉਰੇ, ਵੀ ਹੁਣ ਉਹ ਤੁਹਾਨੂੰ ਤੰਗ ਕਰੇਗਾ। ਮੇਰੇ ਕੋਲੇ ਜਦੋਂ ਉਹ ਫਰਦ ਲੈਣ ਵਾਸਤੇ ਆਇਆ, ਤੇ ਮੈਨੂੰ ਬੜੇ ਬੰਦੇ ਕਹਿੰਦੇ ਯਾਰ ਐਂ ਕਰ ਦੂੰ ਮੈਂ ਕੁਛ ਹੋ ਜਾ, ਮੈਂ ਵੀਹ ਰੁਪਏ ਮੇਰੀ ਡਿਊਟੀ ਆ, ਬੜੀ ਪੜ੍ਹੀ ਲਿਖੀ ਦੁਨੀਆ ਫਿਰਦੀ ਆ, ਮੈਨੂੰ ਪਰਮਾਤਮਾ ਨੇ ਇਸ ਕੁਰਸੀ ਤੋਂ ਬਿਠਾਇਆ, ਮੈਂ ਤਾਂ ਲਊਂਗਾ। ਮੈਂ ਜਦੇ ਆਏ ਫਰਦ ਲੈਣ, ਮੈਂ ਆਪਣੇ ਵੀਹ ਰੁਪਏ ਲੈ ਲਏ। ਇਹ ਅਠਾਰਾਂ ਨਵੰਬਰ ਉੱਨੀ ਨਵੰਬਰ ਦੋ ਹਜ਼ਾਰ ਨੌਂ ਦੀ ਗੱਲ ਆ। ਉੱਨੀ ਨਵੰਬਰ ਦੋ ਹਜ਼ਾਰ ਨੌਂ ਦਾ ਮੈਂ ਲੜਾਈ ਲੜ ਰਿਹਾ, ਉੱਥੇ ਤਾਂ ਨਹੀਂ ਉਹ ਬੋਲੇ ਕੁਛ। ਦੂਜੇ ਦਿਨ ਉਹਨੇ ਬੁਲਾ ਕੇ ਮੈਨੂੰ ਇਹ ਗੱਲ ਕਹੀ, ਕਹਿੰਦਾ ਮੈਂ ਉਹ ਪੁਲਿਸ ਅਫਸਰ ਹਾਂ, ਕਹਿੰਦਾ ਤੂੰ ਮੈਨੂੰ ਜਾਣਦਾ ਮੈਂ ਕੌਣ ਆ? ਮੈਂ ਕਿਹਾ ਹਾਂ ਜੀ, ਸ਼ਿਵ ਕੁਮਾਰ ਪੁੱਤਰ ਜਗਮੋਹਨ ਲਾਲ, ਵੀ ਮੇਰਾ ਸੈੱਲ ਬਣਿਆ ਕੱਲ੍ਹ। ਕਹਿੰਦਾ ਤੇਰੀ ਹਿੰਮਤ ਕਿਵੇਂ ਪਈ ਉਹ ਤੂੰ ਮੇਰੇ ਤੋਂ ਵੀਹ ਰੁਪਏ ਲੈ ਗਿਆ?
ਹੂੰ
ਤੇ ਮੈਂ ਕਿਹਾ ਜੀ ਮੇਰੀ ਡਿਊਟੀ ਆ ਇਹ। ਮੈਨੂੰ ਕਹਿੰਦਾ ਤੂੰ ਜਾਣਦਾ ਮੈਨੂੰ ਮੈਂ ਕੌਣ ਆ? ਮੈਂ ਦੱਸਦਾ ਵੀ ਤੂੰ ਕੌਣ ਆ। ਮੈਨੂੰ ਕਹਿੰਦਾ ਮੈਂ ਉਹ ਪੁਲਿਸ ਅਫਸਰ ਆ ਜਿਹਨੇ ਪੰਜ ਸੌ ਸਿੱਖ ਮੁੰਡਾ ਮਾਰਿਆ।
ਅੱਛਾ।
ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੈਂ ਕਿਹਾ ਵੀ ਮੇਰੀ ਇੱਕ ਗੱਲ ਸੁਣ, ਤੈਂ ਮਾਰਿਆ ਪੰਜ ਸੌ, ਤੈਂ ਮਾਰਿਆ ਪੰਜ ਹਜ਼ਾਰ, ਮੇਰੀ ਡਿਊਟੀ ਨਾਲ ਇਹਦਾ ਕੀ ਸੰਬੰਧ ਆ?
ਹੂੰ
ਪਰ ਇੱਕ ਗੱਲ ਯਾਦ ਰੱਖੀ, ਮੈਂ ਕਿਹਾ ਇਹ ਤਿੰਨ ਹਜ਼ਾਰ ਏਕੜ ਦਾ ਮੈਨੂੰ ਪਰਮਾਤਮਾ ਨੇ ਪਟਵਾਰੀ ਬਣਾਇਆ, ਪੜ੍ਹੀ ਲਿਖੀ ਦੁਨੀਆ ਮੇਰੇ ਨਾਲੋਂ ਬਹੁਤ ਫਿਰਦੀ ਆ, ਇਹਦੀ ਫਰਦ ਲੈਣ ਤਾਂ ਜੇ ਬਰਾਕ ਓਬਾਮਾ ਵੀ ਆ ਗਿਆ ਨਾ, ਉਸ ਟਾਈਮ ਯੂ ਐਸ ਏ ਦਾ ਰਾਸ਼ਟਰਪਤੀ ਸੀ ਮੋਹਨ ਸਿੰਘ, ਉਹ ਤੋਂ ਵੀਹ ਵੀਹ ਰੁਪਏ ਲੈ ਲੂ, ਤੂੰ ਤਾਂ ਕਿਸੇ ਲਾਈਨ 'ਚ ਨਹੀਂ ਆਉਂਦਾ। ਮੈਨੂੰ ਕਹਿੰਦਾ ਇੰਨੀ ਗੱਲ ਹੈ? ਮੈਂ ਕਿਹਾ ਇੰਨੀ ਓ। ਕਹਿੰਦਾ ਚੰਗਾ ਯਾਦ ਰੱਖੀ, ਤੇਰਾ ਜਾਂ ਤਾਂ ਐਨਕਾਊਂਟਰ ਹੋਊਗਾ ਜਾਂ ਤੈਨੂੰ ਝੂਠੇ ਕੇਸ 'ਚ ਫਸਾਵਾਂਗੇ ਜਿੱਥੇ ਤੂੰ ਨਿਕਲਣਾ।
ਹੂੰ ਇੱਕ ਮਿੰਟ ਗੱਲ ਹੋ ਲੈਣ ਦਿਓ।
ਤੇ ਉਹਨੇ ਮੈਨੂੰ ਕੋਸ਼ਿਸ਼ ਕੀਤੀ, ਮੇਰੀ ਉਸੇ ਦਿਨ ਤੋਂ ਮੇਰੇ ਪਿੰਡ ਵਿਜੀਲੈਂਸ ਭੇਜਤੀ, ਮੇਰੇ ਹਲਕੇ ਦੇ ਲੋਕਾਂ ਨੂੰ ਬੁਲਾ ਕੇ ਸ਼ੁਰੂ ਕਰਤਾ, ਮੇਰਾ ਜਿਹੜੇ ਸਕੰਜਾ ਕੱਸਣਾ ਸ਼ੁਰੂ ਕਰ। ਈਵਨ ਐਂਡ ਇਹ ਹੋਇਆ ਵੀ ਮੈਨੂੰ ਢਾਈ ਕਰੋੜ ਦੇ ਚੌਲਾਂ 'ਚ ਫਸਾਇਆ ਗਿਆ। ਔਰ ਇਹ ਸਾਰਾ ਮਾਮਲਾ ਮੈਂ ਚੀਫ ਮਿਨਿਸਟਰ ਤੱਕ ਲਿਆਂਦਾ ਵੀ ਇਹ ਬੰਦਾ ਗੁੰਡਾਗਰਦੀ ਕਰ ਰਿਹਾ, ਲੋਕਾਂ ਨਾਲ ਧੱਕਾ ਕਰ ਰਿਹਾ। ਤੁਹਾਨੂੰ ਇਹ ਵੀ ਦੱਸ ਦਿਆਂ, ਮੈਨੂੰ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਨੇ ਦੱਸਿਆ ਵੀ ਇਹ ਬੰਦਾ ਸਾਡਾ ਐਸਐਸਪੀ ਨਹੀਂ ਹੈ, ਉਹ ਬੰਦਾ ਫੇਕ ਹੀ ਨੌਕਰੀ ਕਰ ਗਿਆ ਇੱਕ ਸਾਲ, ਅਜੇ ਤੱਕ ਕਿਸੇ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਸਾਲ ਉਹ ਇਲੀਗਲ ਕੁਰਸੀ ਤੇ ਬੈਠ ਕੇ ਕੰਮ ਕਰਦਾ ਰਿਹਾ। ਤੇ ਉਹ ਤੋਂ ਬਾਅਦ ਮੈਨੂੰ ਫਸਾਇਆ। ਉਹ ਮਾਮਲੇ ਦੀ ਇਨਕੁਆਇਰੀ ਸਰਦਾਰ ਕਾਹਨ ਸਿੰਘ ਨੇ ਪੰਨੂ ਨੇ ਕੀਤੀ ਆਈਏਐਸ ਨੇ, ਪਰ ਸਰਦਾਰ ਕਾਹਨ ਸਿੰਘ ਪੰਨੂ ਦੀ ਇਨਕੁਆਇਰੀ ਤੇ ਪਰਚਾ ਤਾਂ ਹੋ ਗਿਆ ਛੇ ਪੁਲਿਸ ਅਫਸਰਾਂ ਤੇ, ਚਾਰ ਐਸਐਸਪੀ ਰੈਂਕ ਦੇ ਅਫਸਰ ਸੀਗੇ ਗਰੇਵਾਲ ਵਗੈਰਾ, ਪਰ ਅੱਜ ਤੇਰਾਂ ਸਾਲ ਹੋ ਗਏ ਅਜੇ ਤੱਕ ਚਲਾਨ ਪੇਸ਼ ਨਹੀਂ ਹੋਇਆ। ਮਤਲਬ ਫਰਦਰ ਇਨਵੈਸਟੀਗੇਸ਼ਨ ਵੀ ਹੋ ਲਈ, ਕੈਪਟਨ ਅਮਰਿੰਦਰ ਸਿੰਘ ਨੇ ਕਰਾ ਲਈ, ਪਰ ਅਜੇ ਤੱਕ ਪੰਜ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਮੈਂ ਮਿਲੇ ਸੀ ਅਸੀਂ ਭਗਵੰਤ ਮਾਨ ਚੀਫ ਮਿਨਿਸਟਰ ਨੂੰ, ਪਰ ਸਾਡੀ ਕੋਈ ਕਾਰਵਾਈ ਨਹੀਂ।
ਹਾਂ, ਅਜੇ ਤੱਕ ਮਤਲਬ ਇਹ ਹੁੰਦਾ ਪੁਲਿਸ ਤਸ਼ੱਦਦ ਹੈ।
ਬਿਲਕੁਲ ਇਹ ਹੁੰਦਾ। ਮੈਨੂੰ ਜਦੋਂ ਚੱਕ ਕੇ ਲਗਾਏ ਨੇ, ਲਿਜਾ ਕੇ ਮੇਰੇ ਸਾਰੇ ਕੱਪੜੇ ਉਤਾਰ ਕੇ ਮੇਰੇ ਮਗਰ ਗਰੇਵਾਲ ਨੇ ਆਪਣੇ ਗਨਮੈਨ ਨੂੰ ਖੜਾ ਕੇ ਤੇ ਮੇਰੀ ਵੀਡੀਓ ਬਣਾਈ, ਮੂਵੀ ਬਣਾਈ, ਔਰ ਮੈਨੂੰ ਕਿਹਾ ਵੀ ਜੇ ਤੂੰ ਸਾਡੇ ਪੁਲਿਸ ਅਫਸਰਾਂ ਦੇ ਖਿਲਾਫ ਬੋਲਿਆ ਤਾਂ ਅਸੀਂ ਨੈੱਟ ਤੇ ਪਾ ਦਾਂਗੇ। ਫਿਰ ਮੈਂ ਕੋਈ ਪਰਵਾਹ ਨਹੀਂ ਕੀਤੀ ਤੇ ਮੈਂ ਇਹ ਜਿਹੜਾ ਮੁੱਦਾ ਜਿਹਦੇ ਚੱਕ ਲਿਆ, ਜਿਹੜਾ ਕਿ ਪਟਵਾਰ ਯੂਨੀਅਨ ਨੇ ਇਹਦੀ ਪੈਰਵਾਈ ਕੀਤੀ, ਅੱਜ ਤੱਕ ਵੀ ਇਹ ਤੇਰਾਂ ਸਾਲ ਦੀ ਲੜਾਈ ਜਾਰੀ ਆ।
ਬਹੁਤ ਬਹੁਤ ਧੰਨਵਾਦ ਜੀ।
Thank you.